ਪੁਲਿਸ ਮਗਰ ਪੈ ਗਈ ਆਪਣੀ। ਲਓ ਜੀ, ਖੁੱਲ ਗਿਆ ਟਾਵਰ ਬ੍ਰਿਜ ਅੱਜ, ਦੇਖ ਲਓ। ਇਹਦੇ ਕਰਕੇ ਸਾਰਾ ਕਹਿੰਦੇ ਮਸ਼ਹੂਰ ਆ ਲੰਡਨ। ਆਹ ਸੀਗਾ ਮਿੱਤਰੋ ਜਹਾਜ਼, ਜਦੋਂ ਸੈਕੰਡ ਵਰਲਡ ਵਾਰ ਹੋਈ ਹੈ ਨਾ, ਇਹਨਾਂ ਦਾ ਜਿਹੜਾ ਸਭ ਤੋਂ ਤਕੜਾ ਜਹਾਜ਼ ਸੀਗਾ, ਉਹ ਇਹਨਾਂ ਨੇ ਅੱਜ ਵੀ ਇੱਥੇ ਖੜਾਇਆ ਹੋਇਆ ਵਾ। ਰੌਣਕਾਂ ਪੂਰੀਆਂ ਲੱਗੀਆਂ ਇੱਥੇ। ਲਿਫਾਫਾ ਲੈ ਚੱਲਿਆ ਖਿੱਚ ਕੇ ਆਪਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਚੱਲੇ ਆ ਸੈਂਟਰ ਲੰਡਨ ਤੇ ਗੱਡੀ ਦੇ ਵਿੱਚ ਚੱਲੇ ਆ, ਤੇ ਰਾਹ ਦੇ ਵਿੱਚ ਜਿੰਨੇ ਮਹਿੰਗੇ ਮਹਿੰਗੇ ਹੋਟਲ ਆਉਂਦੇ ਆ, ਆਪਾਂ ਸਾਰੇ ਤੁਹਾਨੂੰ ਦਿਖਾਵਾਂਗੇ। ਤੇ ਮੈਂ ਆ, ਗੁਰਪ੍ਰੀਤ ਬਾਈ ਆ ਤੇ ਪਿਰਤੀ ਬਾਈ ਆ।
ਵਾਹ ਜੀ ਵਾਹ, ਹੈਰਟਸ ਜੀ। ਹੂੰ ਟੈਕਸੀ ਹਾਇਰ ਹੋ ਗਈ ਉਧਰ ਤਾਂ।
Your black cab can stop anywhere.
ਅੱਛਾ ਜੀ।
ਜਿਨ੍ਹਾਂ ਨੇ ਸੈਂਟਰ ਲੰਡਨ ਘੁੰਮਣਾ, ਉਹ ਬਿਗ ਬੱਸ ਡੋਟ ਕਾਮ ਹੈ ਇੱਕ। ਇਹ ਜਿਹੜੀ ਬੱਸ ਆ, ਇਹ ਸਾਰਾ ਲੰਡਨ ਘੁਮਾ ਦਿੰਦੀ ਆ। ਦੇਖੋ ਤੁਸੀਂ, ਉੱਪਰੋਂ ਵੀ ਬਿਨਾਂ ਛੱਤ ਵਾਲੀ ਬੱਸ ਆ। ਆਪਾਂ ਫਿਲਮਾਂ ਫੁਲਮਾਂ ਦੇ ਵਿੱਚ ਅਕਸਰ ਹੀ ਇਹੋ ਜਿਹੀਆਂ ਬੱਸਾਂ ਪਹਿਲਾਂ ਦੇਖਦੇ ਰਹਿੰਦੇ ਸੀ। ਤੇ ਇਹਨਾਂ ਦੀ ਸਾਈਟ ਬਣੀ ਆ ਬਿਗ ਬੱਸ ਡੋਟ ਕਾਮ ਦੇ ਉੱਤੇ ਜਾ ਕੇ ਤੁਸੀਂ ਇਹਦੀ ਬੁਕਿੰਗ ਕਰ ਸਕਦੇ ਹੋ। ਲਓ ਜੀ, ਹੈਮਰ ਸਮਿਥ ਟੱਪ ਕੇ ਤੇ ਲੰਡਨ ਆਉਣ ਤੋਂ ਪਹਿਲਾਂ ਇੱਕ ਹੋਟਲ ਆਉਂਦਾ ਹਾਰਵੀ ਨਿਕੋਲ। ਇਹ ਹੋਟਲ ਦੁਨੀਆ ਦਾ ਸਭ ਤੋਂ ਮਹਿੰਗਾ ਹੋਟਲ ਜਿਹਨੂੰ ਆਪਾਂ ਕਹਿ ਦਈਏ, ਉਹਨਾਂ ਹੋਟਲਾਂ ਦੇ ਵਿੱਚੋਂ ਇੱਕ ਹੋਟਲ ਆ ਇਹ।
ਅੱਛਾ ਜੀ।
But I know a lot of people ਉੱਥੇ ਪੈਸੇ ਵੇਸਟ ਕਰਦੇ। I don't, I don't go. I
ਲਓ ਜੀ, ਹੁਣ ਬਹੁਤ ਜਣਿਆਂ ਨੂੰ ਭੁਲੇਖਾ ਪੈਣਾ ਵੀ ਇਹ ਜਿਹੜੀ ਰਾਣੀ ਦੇ ਘਰ ਦੇ ਕੋਲ ਦੀ ਬਿਲਡਿੰਗ ਆ ਉਹ ਲੱਗਦੀ ਆ, ਪਰ ਇਹ ਹੋਰ ਆ। ਲਓ ਜੀ, ਆ ਗਿਆ ਰਿਤਜ ਹੋਟਲ। ਇਹਦੇ ਵਿੱਚ ਚਾਹ ਦਾ ਜਿਹੜਾ ਕੌਫੀ ਦਾ ਕੱਪ ਆ, ਉਹ ਚਾਲੀਆਂ ਪਾਉਂਡਾਂ ਦਾ ਇੱਕ ਕੌਫੀ ਦਾ ਕੱਪ ਆ ਇਹ ਹੋਟਲ ਦੇ ਵਿੱਚ।
ਉਹੀ ਗਰਮ ਪਾਣੀ, ਉਹਦੀ ਚਾਹ ਦੀ ਪੱਤੀ।
ਉਹਦੀ ਚਾਹ ਦੀ ਪੱਤੀ ਸਹੀ ਗੱਲ ਹੈ।
ਇਦੋਂ ਜਦੋਂ ਅੱਗੇ ਨੂੰ ਆਉਂਦੇ ਹਾਂ ਤਾਂ ਆ ਜਾਂਦਾ ਲਿਲੀ ਵਾਈਟ। ਇਹ ਵੀ ਰੈਸਟੋਰੈਂਟ ਮੰਨਿਆ ਪਰਮੰਨਿਆ ਰੈਸਟੋਰੈਂਟ ਆ। ਲੋਕਾਂ ਦਾ ਇੱਥੇ ਅਕਸਰ ਹੀ ਤੁਹਾਨੂੰ ਇਕੱਠ ਵੇਖਣ ਨੂੰ ਮਿਲਦਾ, ਕਿਉਂਕਿ ਆਮ ਵੱਧ ਇੱਥੇ ਟੂਰਿਸਟ ਲੋਕ ਆਉਂਦੇ ਜਾਂਦੇ ਰਹਿੰਦੇ ਆ। ਟੂਰਿਸਟਾਂ ਲਈ ਜਿਹੜੀ ਸੈਂਟਰ ਲੰਡਨ ਦੀ ਪਲੇਸ ਆ, ਉਹ ਬਹੁਤ ਹੀ ਜ਼ਿਆਦਾ ਮਹੱਤਤਾ ਰੱਖਦੀ ਹੈ ਅਤੇ ਇਹੀ ਇਹਨਾਂ ਦਾ ਇਨਕਮ ਦਾ ਸਾਧਨ ਆ ਇੱਕ। ਸੈਂਟਰ ਲੰਡਨ ਐਂਟਰ ਹੋਣ ਤੋਂ ਪਹਿਲਾਂ ਆ ਜਾਂਦੀਆਂ ਅੰਬੈਸੀਆਂ ਸਾਰੇ ਦੇਸ਼ਾਂ ਦੀਆਂ, ਜਿਨ੍ਹਾਂ ਵਿੱਚੋਂ ਆ ਕੈਨੇਡਾ ਦੀ ਅੰਬੈਸੀ ਦੇ ਮੂਹਰ ਦੀ ਅਸੀਂ ਲੰਘੇ ਹਾਂ। ਅਤੇ ਫੇਰ ਆ ਜਾਂਦਾ ਝੂਲਾ, ਇੰਗਲੈਂਡ ਦਾ ਝੂਲਾ ਜਿਹਦੇ ਨਾਂ ਤੋਂ ਮਸ਼ਹੂਰ ਆ। ਅਤੇ ਆਹ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ। ਇਹਨਾਂ ਬਿਲਡਿੰਗਾਂ ਦੇ ਵਿੱਚੋਂ ਇੱਕ ਵੋਕੀ ਟੋਕੀ ਨਾਂ ਦੀ ਬਿਲਡਿੰਗ ਵੀ ਬਣੀ ਵੀ ਆ। ਵੱਡੀ ਗੱਲ, ਜੋ ਵੀ ਇੱਥੇ ਬਿਲਡਿੰਗ ਬਣਦੀ ਆ, ਉਹ ਕਿਸੇ ਨਾ ਕਿਸੇ ਵਿਸ਼ੇ ਦੇ ਉੱਤੇ ਆਧਾਰਿਤ ਬਿਲਡਿੰਗ ਬਣਦੀ ਹੈ ਇੱਥੇ। ਲਓ ਜੀ, ਜਿਹੜੀ ਚੀਜ਼ ਦਾ ਇੰਤਜ਼ਾਰ ਸੀ, ਫਾਈਨਲੀ ਉੱਥੇ ਪਹੁੰਚ ਚੁੱਕੇ ਹਾਂ। ਤੇ ਆਪਾਂ ਤੁਹਾਨੂੰ ਪਤਾ ਹੀ ਆ, ਦੱਸਣ ਦੀ ਲੋੜ ਨਹੀਂ ਵੀ ਕਿੱਥੇ ਆ ਗਈ। ਇਹ ਹੈ ਜੀ ਸੈਂਟਰ ਲੰਡਨ ਦਾ ਟਾਵਰ ਬ੍ਰਿਜ, ਜਿਹਨੂੰ ਦੇਖਣ ਲਈ ਲੋਕ ਇੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਰੋਜ਼ ਆਉਂਦੇ ਆ। ਤੇ ਆਹ ਜਿਹੜਾ ਕਿਲ੍ਹਾ, ਇਹਦਾ ਇਤਿਹਾਸ ਵੀ ਵੱਖਰਾ ਹੀ ਇਤਿਹਾਸ ਆ, ਉਹ ਵੀ ਤੁਹਾਨੂੰ ਦੱਸਦੇ ਆ ਕੀ ਆ। ਇਸ ਕਿਲ੍ਹੇ ਦੇ ਵਿੱਚ ਆਪਣੇ ਸਿੱਖ ਕੌਮ ਦੇ ਮਹਾਨ ਜਰਨੈਲ, ਮਹਾਨ ਮਹਾਰਾਜਾ, ਜਿਹਨੇ ਆਪਣੇ ਰਾਜ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਕੋਈ ਸਜ਼ਾ ਨਹੀਂ ਦਿੱਤੀ ਸੀ, ਮਹਾਰਾਜਾ ਰਣਜੀਤ ਸਿੰਘ ਦਾ ਇਸ ਮਹਿਲ ਦੇ ਵਿੱਚ ਕੋਹੇ ਨੂਰ ਦਾ ਜਿਹੜਾ ਆਪਾਂ ਹੀਰਾ ਕਹਿ ਦਿੰਦੇ ਹਾਂ, ਉਹ ਇੱਥੇ ਪਿਆ। ਅਤੇ ਹੋਰ ਵੀ ਜੋ ਆਪਾਂ ਤੋਂ ਇਹ ਅੰਗਰੇਜ਼ ਲੁੱਟ ਖਸੁੱਟ ਕਰਕੇ ਲੈ ਗਏ ਆ, ਸਾਰਾ ਇੱਥੇ ਰੱਖਿਆ ਉਹਨਾਂ ਨੇ ਲਿਜਾ ਕੇ। ਅਤੇ ਆਹ ਆ ਗਈ ਆ ਜੀ ਥੇਮਸ ਨਦੀ, ਆਹ ਆ ਗਈਆਂ ਤੋਪਾਂ ਇੱਥੇ ਪਈਆਂ ਪੁਰਾਣੀਆਂ। ਅਤੇ ਆਹ ਥੇਮਸ ਨਦੀ ਅੱਜ ਪੂਰੀ ਭਰੀ ਹੋਈ ਆ। ਲੋਕਾਂ ਦਾ ਤੁਸੀਂ ਇਕੱਠ ਵੀ ਦੇਖ ਸਕਦੇ ਹੋ, ਤੇ ਮੂਹਰੇ ਗੁਰਪ੍ਰੀਤ ਬਾਈ ਅਤੇ ਪਰਤੀ ਬਾਈ ਤੁਰੇ ਜਾਂਦੇ ਆ। ਇਹ ਜਿਹੜਾ ਟਾਵਰ ਆ, ਇਹ ਤਾਂ ਬਣਾਇਆ ਸੀ ਕਿਉਂਕਿ ਇੱਥੇ ਦੇ ਦੋ ਮਸ਼ਹੂਰ ਸ਼ਹਿਰ ਸੀਗੇ ਜਿਹੜੇ ਨਦੀ ਦੇ ਕਰਕੇ ਅਲੱਗ-ਅਲੱਗ ਹੋਏ ਸੀ, ਜਿਨ੍ਹਾਂ ਨੂੰ ਜੋੜਨਾ ਸੀ। ਉਹਨਾਂ ਦਾ ਨਾਂ ਸੀਗਾ ਇੱਕ ਟਾਵਰ ਹੈਮਲਟ ਅਤੇ ਇੱਕ ਦੂਜਾ ਸੀਗਾ ਸਾਊਥ ਵਰਕ, ਜਿਹਦੇ ਕਰਕੇ ਇਹ ਜਿਹੜਾ ਥੇਮਸ ਨਦੀ ਦੇ ਉੱਤੇ ਟਾਵਰ ਬ੍ਰਿਜ ਬਣਾਇਆ ਸੀਗਾ। ਇਹਨੂੰ ਬਣਾਇਆ ਸੀਗਾ ਅਲਬਰਟ ਯੂਸਫ ਅਲਟਮੈਨ ਨੇ ਅਤੇ ਫਿਰ ਇਹਦਾ ਕਾਰਜਕਾਲ ਚੱਲਿਆ। ਇਹ ਜਿਹੜਾ ਪੁਲ ਆ, ਇਹ ਅਠਾਰਾਂ ਸੌ ਚੁਰਾਨਵੇਂ ਦੇ ਵਿੱਚ ਬਣਾਤਾ ਸੀ। ਆਹ ਜਿਹੜੀ ਤੁਸੀਂ ਬਿਲਡਿੰਗ ਦੇਖ ਰਹੇ ਹੋ, ਇਹ ਇੱਥੋਂ ਦੀ ਸਭ ਤੋਂ ਲੰਮੀ ਬਿਲਡਿੰਗ ਆ, ਇਹਨੂੰ ਸ਼ਾਰਕ ਕਹਿੰਦੇ ਆ, ਸ਼ਾਰਕ ਦਾ ਨਾਂ ਦਿੱਤਾ। ਅਤੇ ਆਹ ਇੱਧਰ ਹੋਰ ਬਿਲਡਿੰਗ ਆ ਗਈਆਂ। ਸੱਜਣੋ, ਟਾਵਰ ਬ੍ਰਿਜ ਆ ਜਿਹੜਾ ਦੁਨੀਆ ਦਾ ਪਹਿਲਾ ਇੱਕ ਇਹੋ ਜਿਹਾ ਪੁਲ ਆ ਜਿਹੜਾ ਵਿਚਾਲਿਓਂ ਖੁੱਲ੍ਹਦਾ। ਮੀਨ ਜੀ ਜਦੋਂ ਇੱਥੋਂ ਦੀ ਜਹਾਜ਼ ਨਿਕਲਣਾ ਹੁੰਦਾ ਨਾ ਕੋਈ ਲੰਮਾ, ਤਾਂ ਇਹ ਵਿਚਾਲਿਓਂ ਖੁੱਲ੍ਹ ਜਾਂਦਾ। ਉਹ ਖੁੱਲ੍ਹਦਾ ਵੀ ਅੱਜ ਤੁਹਾਨੂੰ ਦਿਖਾਵਾਂਗੇ। ਲਓ ਵੀ ਸੱਜਣੋ, ਜਿਹੜੀ ਤੁਸੀਂ ਆਹ ਬਿਲਡਿੰਗ ਦੇਖਦੇ ਹੋ, ਇਹਨੂੰ ਵੋਕੀ ਟੋਕੀ ਕਹਿੰਦੇ ਆ ਇੱਥੇ। ਇਹਨੂੰ ਰਾਫੇਲ ਬਨੌਲੀ ਨੇ ਬਣਾਇਆ ਸੀ ਅਤੇ ਬਣਾਇਆ ਤਾਂ ਚਲੋ ਸੀਗਾ ਵੀ ਇੱਕ ਵਧੀਆ ਦ੍ਰਿਸ਼ ਬਣ ਜੇ, ਪਰ ਦੋ ਹਜ਼ਾਰ ਤੇਰ੍ਹਾਂ ਦੇ ਵਿੱਚ ਇੱਕ ਇਹੋ ਜਿਹੀ ਘਟਨਾ ਵਾਪਰੀ ਜਿਹਨੇ ਸਾਰਿਆਂ ਦੇ ਹੋਸ਼ ਹੀ ਉਡਾਤੀ। ਇੱਕ ਵਿਅਕਤੀ ਆਪਣੀ ਗੱਡੀ ਵੋਕੀ ਟੋਕੀ ਜਿਹੜੀ ਆ ਤੁਸੀਂ ਬਿਲਡਿੰਗ ਦੇਖਦੇ ਹੋ ਉਹਦੇ ਮੂਹਰੇ ਖੜ੍ਹਾ ਗਿਆ ਅਤੇ ਉਹ ਸ਼ੋਪਿੰਗ ਲਈ ਗਿਆ। ਇਹ ਸਾਰੀ ਸ਼ੀਸ਼ੇ ਦੀ ਬਣੀ ਵੀ ਆ, ਜਿਹਦੇ ਕਰਕੇ ਸੂਰਜ ਦੀ ਜਿਹੜੀ ਰੋਸ਼ਨੀ ਆ ਉਹ ਸਿੱਧੀ ਉਹ ਕਾਰ 'ਤੇ ਪਈ ਅਤੇ ਉਹ ਪਿਘਲਣ ਲੱਗ ਗਈ, ਜਿਹਦੇ ਕਰਕੇ ਉਹ ਵਿਅਕਤੀ ਦਾ ਬਹੁਤ ਨੁਕਸਾਨ ਹੋਇਆ ਅਤੇ ਬਾਅਦ ਵਿੱਚ ਇਹ ਜਿਹੜੀ ਬਿਲਡਿੰਗ ਆ ਇਹਨੂੰ ਸੈੱਟ ਕਰਕੇ ਬਣਾਇਆ ਗਿਆ। ਇਸ ਤੋਂ ਬਾਅਦ ਆ ਜਾਂਦੀ ਹੈ ਜੀ ਇੱਥੋਂ ਦੀ ਸਭ ਤੋਂ ਲੰਮੀ ਬਿਲਡਿੰਗ ਸ਼ਾਰਦ, ਤਿੰਨ ਸੌ ਅੱਠ ਮੀਟਰ ਇਹ ਲੰਮੀ ਆ ਅਤੇ ਲੰਡਨ ਦੀ ਸਭ ਤੋਂ ਉੱਚੀ ਇਮਾਰਤ ਆ ਇਹ ਆ ਸ਼ਾਰਦ ਟਾਵਰ। ਅਤੇ ਜਿਵੇਂ ਆਪਾਂ ਦੁਬਈ ਦੇ ਵਿੱਚ ਬੁਰਜ ਖਲੀਫਾ ਮਸ਼ਹੂਰ ਆ ਅਤੇ ਇੱਥੇ ਸ਼ਾਰਦ ਟਾਵਰ ਮਸ਼ਹੂਰ ਆ। ਅਤੇ ਆਹ ਪੁਲ ਆ ਜਿਹੜਾ ਖੁੱਲ੍ਹਦਾ ਵੀ ਜਦੋਂ ਕੋਈ ਵੱਡੀ ਸ਼ਿਪ ਆਉਂਦੀ ਆ, ਅਤੇ ਅੱਜ ਇਹ ਤੁਹਾਨੂੰ ਆਪਾਂ ਖੁੱਲ੍ਹਦਾ ਦਿਖਾਵਾਂਗੇ ਵੀ ਇਹ ਖੁੱਲ੍ਹਦਾ ਕਦੋਂ ਆ ਅਤੇ ਕਿਹੜੀ ਜਿਹੜੀ ਕਿਸ਼ਤੀ ਆ, ਜਿਹੜੇ ਜਹਾਜ਼ ਆ ਜਿਹੜੇ ਜਹਾਜ਼ ਆ ਵੱਡੇ ਵੱਡੇ ਇਹਦੇ ਥੱਲੋਂ ਦੀ ਲੰਘਦੇ ਆ। ਇਹਦਾ ਰੌਣਕਾਂ ਪੂਰੀਆਂ ਲੱਗੀਆਂ ਇੱਥੇ।
ਇੱਥੇ ਦਾ ਲੱਗਦਾ ਜਿਵੇਂ ਫਲਾਈਟ ਤੇ ਚੱਲਣੀ ਹੁੰਦੀ।
ਆਹ ਦੇ ਜੀ ਟਾਵਰ ਬ੍ਰਿਜ, ਪੂਰਾ ਰੌਣਕ ਮੇਲਾ ਅੱਜ ਤਾਂ ਜੀ ਇੱਥੇ।
ਬੋਟ ਬੋਟ ਤਾਂ ਆਏ ਨੇ। ਅੱਛਾ, ਬੋਟ ਤਾਂ ਇੱਥੇ ਆ ਤੱਕ ਆਈ ਆ। ਇਹ ਜਿਹੜੀ ਚੈਨਲ ਤੋਂ ਬੋਟ ਨਹੀਂ ਆਉਂਦੇ। ਹਾਂ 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 ਹਾਂ।
ਜਿਹੜੀ ਉਹ ਬੋਟ ਖੜੀ ਹੈ ਸਾਹਮਣੇ, ਉਹ ਵਰਲਡ ਵਾਰ ਦੀ ਖੜੀ ਹੈ ਨਾ ਜੀ।
ਹਾਂ ਹਾਂ ਉਹ ਉਹ ਹੈਗਾ ਐਚ ਐਮ ਐਸ ਬੈਲਫਾਸਟ। ਉਹ ਇਹਨਾਂ ਦੀ ਅਹ, ਮਸ਼ਹੂਰ ਜਹਾਜ਼, ਜਿਵੇਂ ਕਹਿ ਲਓ ਬੈਟਲ ਬੈਟਲਸ਼ਿਪ ਹੁੰਦੀ ਸੀਗੀ।
ਠੀਕ ਹੈ ਜੀ।
Yeah.
ਜਿਹੜਾ ਬੋਕੀ ਟੋਕੀ ਆ ਨਾ ਜੀ, ਜਦੋਂ ਇਹ ਬਣਿਆ ਸੀਗਾ, ਇਹਦੀ ਲਸ਼ਕੋਰ ਇੰਨੀ ਸੀ, ਜਿਹੜੀਆਂ ਥੱਲੇ ਗੱਡੀਆਂ ਸਾੜ ਦਿੰਦਾ ਸੀ ਨਾ ਜੀ।
ਹਾਂ, yeah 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 that's right. ਫਿਰ ਇਹਨਾਂ ਨੇ ਚੇਂਜ ਕਰਤਾ ਜਿਹੜਾ ਹੈਗਾ,
ਹਾਂ, ਫਿਰ ਇਹਨਾਂ ਨੇ ਇਹਦਾ ਮਾਡਲ ਚ ਉਹ ਇਹਦੇ ਵਿੱਚ ਕੁਛ ਲਾਤਾ ਮੈਨੂੰ ਲੱਗਦਾ ਉਹਦੇ।
ਉਹ ਵਿੰਡੋ ਤੇ ਫਿਲਮ ਲਾਤਾ ਸੀਗਾ।
ਹਾਂ, ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਰੌਣਕ ਮੇਲਾ ਪੂਰਾ ਅੱਜ ਇੱਥੇ ਹੀ।
ਵਾਹ ਜੀ ਵਾਹ।
ਆ ਵੀ ਕਹਿੰਦੇ ਡਿਜ਼ਾਈਨ ਸਿੱਕੇ ਦਾ ਬਣਾਇਆ ਹੋਇਆ ਜਿਵੇਂ ਜਿਵੇਂ ਆਪਾਂ ਰੁਪਈਏ ਤੇ ਰੁਪਈਆ ਟਕਾਈ ਜਾਈਏ ਟਕਾਈ ਜਾਈਏ, ਉਹ ਤਾਂ ਵੱਡੀ ਸਾਰੀ ਬਿਲਡਿੰਗ ਬਣ ਜਾਂਦੀ ਆ।
ਹੂੰ।
ਉਹਦੀ ਕਾਪੀ ਬਣਾਈ ਵੀ ਆ। ਦੇਖੋ ਇਹ ਬਿਲਡਿੰਗ। ਲਓ ਟੈਨਿਸ ਦਾ ਮੈਚ ਚੱਲੀ ਜਾਂਦਾ ਇੱਥੇ, ਨਾਲ ਹੀ ਜਿਵੇਂ ਖਾਣਾ ਪੀਣਾ ਚੱਕ ਕੇ ਆਪੋ ਆਪਣਾ ਬੈਠੇ ਆ ਸਾਰੇ ਦਾਲੇ ਹੋਏ। ਤੇ ਕੱਲ੍ਹ ਨੂੰ ਚੱਲਣਾ ਇੰਗਲੈਂਡ ਦਾ ਤੇ ਸਪੇਨ ਦਾ ਫਾਈਨਲ ਮੈਚ ਫੁੱਟਬਾਲ ਦਾ, ਕੱਲ੍ਹ ਨੂੰ ਤਾਂ ਬਾਹਲਾ ਇਕੱਠ ਹੋਊ ਇੱਥੇ। ਆਹ ਸੀਗਾ ਮਿੱਤਰੋ ਜਹਾਜ਼, ਜਦੋਂ ਸੈਕਿੰਡ ਵਰਲਡ ਵਾਰ ਹੋਈ ਹੈ ਨਾ, ਇਹਨਾਂ ਦਾ ਜਿਹੜਾ ਸਭ ਤੋਂ ਤਕੜਾ ਜਹਾਜ਼ ਸੀਗਾ, ਉਹ ਇਹਨਾਂ ਨੇ ਅੱਜ ਵੀ ਇੱਥੇ ਖੜਾਇਆ ਹੋਇਆ ਵਾ। ਆਹ ਸੀਗਾ ਜਹਾਜ਼, ਦੇਖੋ ਤੁਸੀਂ, ਤੋਪਾਂ ਤੂਪਾਂ ਐਨ ਲਾਈਆਂ ਪਈਆਂ, ਪੂਰਾ ਸਿਰਾ ਕੰਮ ਆ। ਅਸੀਂ ਤਾਂ ਚਲੋ ਅੱਜ ਗੇੜਾ ਗੂੜਾ ਕੱਢਣ ਹੀ ਆਏ ਸੀ, ਪਰ ਜਿਹੜੀਆਂ ਵਿੱਚ ਸਮਝ ਲਓ ਉਹਦੇ ਬੋਟਾਂ ਫਿਰਦੀਆਂ ਨਾ, ਫਿਰ ਕਿਸੇ ਦਿਨ ਆਵਾਂਗੇ ਤੇ ਤੁਹਾਨੂੰ ਉਹਨਾਂ ਦਾ ਨਜ਼ਾਰਾ ਵੀ ਦਿਖਾਵਾਂਗੇ, ਕਿਉਂਕਿ ਉਹਨਾਂ ਦੀ ਪਹਿਲਾਂ ਬੁਕਿੰਗ ਕਰਨੀ ਪੈਂਦੀ ਹੈ। ਨਦੀ ਵੀ ਪੂਰੀ ਭਰੀ ਵੀ ਆ ਯਾਰ, ਦੇਖੋ ਲੈ ਐਂਡ ਤੱਕ ਆਉਂਦੀ ਆ, ਮਾਰਦੀ ਆ ਛੱਲਾਂ। ਜਿਵੇਂ ਕਹਿ ਦਈਏ ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ, ਕੁਝ ਗੱਲਾਂ ਤੂੰ ਕਰੀਂ, ਕੁਝ ਗੱਲਾਂ ਮੈਂ ਕਰਾਂ, ਮੁੱਕੇ ਨਾ ਸਾਡੀ ਗੱਲਬਾਤ। ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇਂ ਮੈਂ ਹੋਵਾਂ। ਮੌਸਮ ਵੀ ਅੱਜ ਪੂਰਾ ਰੰਗੀਨ ਹੋਇਆ ਵਿਆ, ਇਹਦੇ ਕਰਕੇ ਸਾਰਾ ਕਹਿੰਦੇ ਮਸ਼ਹੂਰ ਆ ਲੰਡਨ, ਲੰਡਨ ਬ੍ਰਿਜ ਕਰਕੇ। ਤੇ ਵੱਡੇ ਵੱਡੇ ਹੋਟਲ ਆ ਇੱਧਰ, ਜਿਹਨੂੰ ਕਹਿ ਦਈਏ ਵੀ ਲੰਡਨ ਦੀ ਸਭ ਤੋਂ ਮਹਿੰਗੀ ਜਗ੍ਹਾ ਇਹ ਆ। ਚਲੋ ਹੁਣ ਕੁਛ ਛਕਦੇ ਆ ਮਾੜਾ ਮੋਟਾ। ਹੂੰ।
ਆ ਮਹਿਲ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੀ ਕੁਰਸੀ ਵੀ ਪਈ ਆ ਤੇ ਕੋਹੀਨੂਰ ਹੀਰਾ ਵੀ ਪਿਆ, ਜਿਹਨੂੰ ਹੁਣ ਟੁਕੜਿਆਂ ਦੇ ਵਿੱਚ ਵੱਢ ਦਿੱਤਾ ਗਿਆ ਤੇ ਇੱਕ ਟੁਕੜਾ ਰਾਣੀ ਦੀ ਜਿਹੜੀ ਟੋਪੀ ਆ ਉਹਦੇ ਵਿੱਚ ਜੜਤਾ। ਤੇ ਆਹ ਮਹਿਲ ਦਾ ਹੋਰ ਵੀ ਰਹੱਸਮਈ ਇਤਿਹਾਸ ਆ। ਇੱਥੇ ਕੈਦੀਆਂ ਨੂੰ ਲਿਆਇਆ ਜਾਂਦਾ ਸੀਗਾ ਤੇ ਉਦੋਂ ਬਾਅਦ ਉਹਨਾਂ ਨੂੰ ਮੌਤ ਦੀ ਸਜ਼ਾ ਦੇ ਕੇ ਤਾਂ ਟੰਗ ਦਿੰਦੇ ਹੁੰਦੇ ਸੀਗੇ। ਹੁਣ ਲੱਗੀ ਆ ਜੋਰਾਂ ਦੀ ਭੁੱਖ ਤੇ ਮੈਂ ਬਾਈ ਪਿਰਤੀ ਨੂੰ ਕਿਹਾ ਵੀ ਚਲੋ ਆਪਾਂ ਕੁਛ ਆਰਡਰ ਕਰਦੇ ਹਾਂ ਖਾਣ ਪੀਣ ਨੂੰ ਤੇ ਖਾਵਾਂ ਪੀਵਾਂਗੇ ਕੁਛ।
ਅਸਲ 'ਚ ਆਹ ਲਿਫਾਫਾ ਮਿਲ ਗਿਆ ਭਾਜੀ ਆਪਾਂ ਨੂੰ, ਇਹ 'ਚ ਆਪਾਂ ਉਹ ਰੱਖ ਲਾਂਗੇ ਆ ਜਿਹੜਾ ਗਲਾਸ ਗਲੂਸ।
ਓਕੇ।
ਇੱਧਰ ਚੀਜ਼ਾਂ ਤਾਂ ਸਾਰੀਆਂ ਮਿਲਦੀਆਂ ਪਰ ਆਪਣੇ ਪੰਜਾਬ ਵਾਲਾ ਸਵਾਦ ਨਹੀਂ ਮਿਲਦਾ। ਨਿਊਡਲ ਵਾਲੇ ਬਰਗਰ ਖਾਣ ਨੂੰ ਮੈਂ ਤਾਂ ਤਰਸਿਆ ਪਿਆ, ਪਤਾ ਨਹੀਂ ਕੀ ਨਿੱਕ ਸੁੱਕ ਪਾ ਕੇ ਦੇ ਦਿੰਦੇ ਆ। ਲਓ, ਜਿਹੜੀ ਚੀਜ਼ ਦਾ ਇੰਤਜ਼ਾਰ ਸੀਗਾ, ਜਿਹੜਾ ਆ ਤੁਹਾਡੇ ਨਾਲ ਵਾਅਦਾ ਕੀਤਾ ਵੀ ਤੁਹਾਨੂੰ ਅੱਜ ਪੁਲ ਆ ਜਿਹੜਾ ਇਹ ਖੁੱਲ੍ਹਦਾ ਦਿਖਾਵਾਂਗੇ, ਤੇ ਤੁਸੀਂ ਦੇਖੋ ਸਾਹਮਣੇ ਜਿਹੜਾ ਪੁਲ ਆ ਇਹ ਖੁੱਲ੍ਹ ਕੇ ਹਟ ਗਿਆ ਤੇ ਜਿਹੜਾ ਆ ਜਹਾਜ਼ ਆ ਇਹ ਕ੍ਰੋਸ ਹੋ ਕੇ ਆਇਆ ਉਹਦੇ ਥੱਲੋਂ ਦੀ। ਤੇ ਹੁਣ ਤੁਸੀਂ ਦੇਖੋ ਵੀ ਪੁਲ ਜਿਹੜਾ ਹੌਲੀ ਹੌਲੀ ਬੰਦ ਹੁੰਦਾ ਜਾਂਦਾ। ਤੇ ਮੈਨੂੰ ਵੀ ਅੱਜ ਕਿਸਮਤ ਨਾਲ ਕਹਿ ਲਈਏ ਵੀ ਅੱਜ ਸਮਾਂ ਮਿਲਿਆ ਜਦੋਂ ਆਪਾਂ ਜਿਹੜਾ ਇਹ ਪੁਲ ਆ ਖੁੱਲ੍ਹਦਾ ਦੇਖਿਆ, ਕਿਉਂਕਿ ਆਪਾਂ ਫਿਲਮਾਂ ਫੁਲਮਾਂ ਦੇ ਵਿੱਚ ਅਕਸਰ ਇਹਨੂੰ ਖੁੱਲ੍ਹਦਾ ਦੇਖਿਆ, ਪਰ ਅੱਜ ਆਪਾਂ ਅੱਖੀਂ ਦੇਖ ਲਿਆ।
ਲਿਫਾਫਾ ਲੈ ਚੱਲਿਆ ਖਿੱਚ ਕੇ ਆਪਣਾ। ਮਾੜਾ ਮਾੜਾ ਹੈ ਤਾਂ ਖਾਲੀ, ਮਾੜਾ ਰੱਖਿਓ, ਦੇਖੋ ਖਿੱਚਦਾ ਜੀ, ਇਹਨੇ ਖਿੱਚ ਕੇ ਲੈ ਜਾਣਾ। ਇਹ ਚਟਨੀ ਜੀ ਤਾਂ ਲੱਗੀ ਵੀ ਆ ਠੁੰਗ ਨੂੰ ਉਹਦੇ ਉਹਦੇ ਜੀ।
ਵੱਜ ਗਿਆ, ਵੱਜ ਗਿਆ।
ਲਫਾਫਾ ਵੱਜ ਗਿਆ, ਲੈ ਗਿਆ ਜੀ ਖਿੱਚ ਕੇ ਪਤੰਦਰ। ਇੱਥੇ ਆਏ ਸਮਾਨ ਦਾ ਧਿਆਨ ਰੱਖਣਾ ਪੈਂਦਾ, ਖਿੱਚ ਕੇ ਲੈ ਜਾਂਦੇ ਆ ਖਾਣ ਪੀਣ ਵਾਲਾ ਸਮਾਨ। ਆਹ ਹਿਸਟਰੀ ਆ ਜੀ ਲੰਡਨ ਬ੍ਰਿਜ ਦੀ ਜਿਹੜੀ ਸਾਰੀ ਇੱਥੇ ਲਿਖੀ ਵੀ ਹੈ।
ਲਓ ਜੀ, ਹੁਣ ਚੱਲਦੇ ਹਾਂ ਵਾਪਸ ਘਰ ਨੂੰ ਪੁਲ ਦੇ ਉੱਤੋਂ ਦੀ।
ਪੁਲ ਦੇ ਉੱਤੋਂ ਨਹੀਂ ਜਾਣਾ ਹੁਣ ਜੀ?
ਹਾਂ ਹਾਂ ਭਾਜੀ, ਇੱਧਰ ਨੂੰ ਦੇਖੋ ਮਾੜਾ ਜਿਹਾ।
ਇਹਦਾ ਬਲੌਗ ਬਣਦਾ, ਉਹਦੇ ਚ ਪਾਵਾਂਗੇ। ਆ ਗਿਆ ਜੀ ਪਾਰਲੀਮੈਂਟ ਆਫ ਲੰਡਨ।
ਬਸ ਹੁਣ ਭਾਜੀ ਇੱਧਰਲੀ ਲਾਈਨ 'ਚ ਰੱਖਿਓ, ਆਪਾਂ ਮਿਲ ਬੈਂਕ ਤੇ ਜਾਣਾ ਹੁਣ, ਮਿਲ ਬੈਂਕ ਤੇ।
ਵਾਓ, ਬਿਊਟੀਫੁਲ।
ਆਹ ਤਾਂ ਸਿਰਾ ਹੀ ਲਾਇਆ ਪਿਆ ਜੀ ਕੰਮ।
ਸਿਰਾ ਹੀ ਲਾਇਆ ਪਿਆ ਤੂੰ ਬਾਈ।
ਸਹੀ ਗੱਲ ਆ, ਦੇਖੋ ਜੀ, ਗ੍ਰੀਨ ਹਾਊਸ ਹੀ ਬਣਾਇਆ ਪਿਆ।
ਯਾ, ਉਹਨਾਂ ਨੇ ਬ੍ਰੈਂਟਫੋਰਡ ਸਟੇਸ਼ਨ, ਬ੍ਰੈਂਟਫੋਰਡ ਫੁੱਟ ਜਿਹੜਾ ਫੁੱਟਬਾਲ ਕਲੱਬ ਸੀਗਾ ਨਾ, ਉਹਦਾ ਵੀ ਉਹ ਡਿਵੈਲਪਮੈਂਟ ਕੀਤਾ ਉਹਨਾਂ ਨੇ।
ਹਾਂਜੀ ਹਾਂਜੀ।
There's a big company, it's called Eco World. ਜਿਵੇਂ ਅੰਮ੍ਰਿਤ ਕਹਿੰਦਾ ਸੀਗਾ ਈਕੋ ਵਰਲਡ, ਈਕੋ ਵਰਲਡ, ਇਹ ਇਹ ਉਹਦਾ ਦੋਸਤ ਆ।
ਓ ਹਾਂਜੀ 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 ਹਾਂਜੀ। ਓਕੇ।
ਉਹ ਉਹਦਾ ਸ਼ੋ
ਉਹਦਾ ਟੈਂਪਲ।
ਅੱਛਾ, ਬੁੱਧਾ ਟੈਂਪਲ ਹੈ ਜੀ।
ਹੂੰ।
ਇਹ ਟੈਂਪਲ ਨਹੀਂ ਹੈਗਾ, it's just a monument.
ਸੋਹਣਾ ਬਣਾਇਆ ਭਾਜੀ।
ਹੂੰ
ਇੱਥੇ ਸਾਲਾ ਮੀਂਹ ਪਾ ਕੇ ਹਟਿਆ ਲੱਗਦਾ ਮੈਨੂੰ।
Hmm
ਮੌਸਮ ਦਾ ਨਹੀਂ ਪਤਾ ਲੱਗਦਾ ਜੀ, ਤਾਂ ਹੀ ਤਾਂ ਇੰਗਲੈਂਡ ਦੇ ਤਿੰਨ ਡਬਲਯੂ ਮਸ਼ਹੂਰ ਆ, ਵੈਦਰ, ਵੂਮਨ, ਵਰਕ।
ਹੂੰ।
ਤਿੰਨਾਂ ਦਾ ਨਹੀਂ ਪਤਾ ਲੱਗਦਾ ਕਹਿੰਦੇ ਕਦੋਂ ਬਦਲ ਜਾਂਦੇ ਆ।
ਜਾਂ ਮੀਂਹ ਪਿਆ ਜਾਂ ਕੁਝ ਹੋਰ, ਕਿਉਂਕਿ ਪਰਲਾ ਪਾਸਾ।
ਨਹੀਂ, ਮੀਂਹ ਨਹੀਂ ਪਿਆ ਜੀ, ਪਾਣੀ ਪਾਇਆ ਲੱਗਦਾ ਦਰਖਤਾਂ ਨੂੰ,
ਹਾਂ, ਇਹ ਵੀ ਗੱਲ ਠੀਕ ਆ ਤੇਰੀ।
ਦਰਖਤਾਂ ਨੂੰ ਪਾਣੀ ਪਾਇਆ।
That's Chelsea Bridge.
ਹਾਂ, ਚਲਸੀ ਵੀ।
See in there.
ਚਰਸੀ ਬ੍ਰਿਜ ਹੈ।
Yeah, ਇਹ ਹੈਗੀ ਨੇ ਜਿਵੇਂ ਪੁਰਾਣੇ ਸਮੇਂ ਦੇ ਵਿੱਚ ਇਹ ਪੰਪ ਐਂਡ ਸੈਰੇਮਨੀ ਬਣਾਉਂਦੇ ਹੁੰਦੇ ਸੀਗੇ।
ਅੱਛਾ ਜੀ।